ਤਿਆਰ ਆ 14 ਲੀਟਰ।
ਠੀਕ ਹੈ ਗੱਲ ਸੱਜਣੋ, ਮੈਂ 10 ਵਾਰੀ ਪੁੱਛਿਆ ਬਾਈ ਛਾਤੀ ਠੋਕ ਕੇ ਕਹਿੰਦਾ ਕਹਿੰਦਾ ਤਿਆਰ ਆ 14 ਲੀਟਰ ਆਉਂ, ਲੇਵਾ ਟਾਈਟ ਜ਼ਰੂਰ ਰੱਖਦੀ ਆ।
ਹਾਂ, 14 ਲੀਟਰ ਤਿਆਰ ਹੈ। ਹਾਂ, ਝੋਟੀ ਦੁੱਧ 17 ਕਿਲੋ ਦੇਣਾ।
ਠੀਕ ਆ, ਹਜੇ ਨਾੜੂ ਆ ਬੱਚੇ ਦਾ ਗਰੀ ਕੇਰਾਂ ਹੋਰ ਦਿਖਾ ਦੇ।
ਆਪਾਂ 14 ਕਿਲੋ ਕਹਿ ਕੇ ਦਿੰਦੇ, ਚਵਾ ਕੇ ਦੇਵਾਂਗੇ।
ਆ ਨਾੜੂ ਆ ਬੱਚੇ ਦਾ ਨਾਲ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫੇਰ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੇਜੀ ਕੋਲੇ ਪਹੁੰਚੇ ਹੋਏ ਆ। ਪਸ਼ੂ ਦਿਖਾਵਾਂਗੇ ਪੰਜ, ਇੱਕ ਨੀਲੀ ਰਾਵੀ ਦੀ ਕੱਟੀ ਆ, ਇੱਕ murha ਚ ਪੈਂਦੀ ਆ ਤੇ ਤਿੰਨ ਦਿਖਾਵਾਂਗੇ ਝੋਟੀਆਂ ਟੌਪ ਕੁਆਲਿਟੀ ਦੀਆਂ, ਫੁੱਲ ਵੱਡੇ ਕੱਦ ਕਾਠ ਵਾਲੀ ਝੋਟੀ ਆ, ਇੱਕ ਵੱਡੇ ਰਿਕਾਰਡ ਨੇ ਉਹਦੇ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕੇ ਜੀ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਬਾਈ, ਹੋਰ ਠੀਕ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਆ ਜਾ ਉਰਾਂ ਨੂੰ ਆ ਜਾ ਫਿਰ। ਹੋਰ ਕਿਵੇਂ ਆ ਕੰਮ ਕਰ?
ਠੀਕ ਠਾਕ, ਵਧੀਆ।
ਆ ਹੁਣ ਦਿਨ ਕਈ ਲੰਘ ਗਏ ਵੀਡੀਓ ਪਾਈ ਨੂੰ ਹਨਾ।
ਬਹੁਤ ਅੱਛਾ ਪ੍ਰੋਗਰਾਮ ਜੀ ਬੜਾ ਹੀ, ਇਹਨਾਂ ਦਿਨਾਂ 'ਚ ਫੇਰ ਟੂਰਨਾਮੈਂਟ ਪਿੰਡ, ਇਹਦਾ ਕਰਕੇ ਤੁਰੇ ਫਿਰਦੇ ਤਾਂ ਕੀ ਸੀ।
ਠੀਕ ਆ ਗੱਲ। ਆ ਪ੍ਰੋਗਰਾਮ ਬਾਈ ਕਹਿੰਦਾ ਜ਼ਿਆਦੇ ਆ ਜਾਂਦੇ ਨੇ, ਉਹਦੇ ਕਰਕੇ ਰੁਕ ਜਾਂਦਾ। ਕਿੱਧਰੋਂ ਸਟਾਰਟ ਕਰੀਏ ਜੀ?
ਕਿੱਧਰੋਂ ਮਰਜ਼ੀ ਕਰ ਲਓ ਜੀ, ਕਿੱਧਰੋਂ ਮਰਜ਼ੀ ਕਰੋ, ਸਾਰੇ ਜਾਨਵਰ ਚੰਗੇ ਨੇ।
ਹੈ ਕੱਟੀਆਂ ਤੋਂ ਨਾ ਕਰ ਲਈਏ ਪਹਿਲਾਂ ਅੱਜ? ਹੈ ਆ ਜਾ ਗੈਰੀ, ਅੱਜ ਕੱਟੀਆਂ ਵਾਲੇ ਪਾਸਿਓਂ ਕਰਦੇ ਆ ਸ਼ੁਰੂ, ਫੇਰ ਕਰਾਂਗੇ ਇੱਧਰਲੇ ਪਾਸਿਓਂ ਸਟਾਰਟ।
ਕਿੱਥੋਂ ਜੀ ਕਰਦਾ ਉੱਥੋਂ ਕਰ ਲਓ, ਕਿੱਥੋਂ ਕਰਨਾ
ਪਹਿਲਾਂ ਅੱਜ ਕੱਟੀਆਂ ਵਾਲੇ ਪਾਸਿਓਂ ਕਰਦੇ ਆ। ਨੀਲੀ ਰਾਵੀ ਵਾਲੀ ਆ ਕੱਟੀ ਦੀ ਮਾਰਦੇ ਪਹਿਲਾਂ, ਇਹਦੀ ਝੋਲੀ ਝੂਲੀ ਦਿਖਾ ਦੇ ਥੱਲੇ ਮਾਰ ਕੇ, ਨੇੜੇ ਲਾ ਕੇ। ਕੱਟੀ ਠੰਡੀ ਸੀ ਲਾਹੀ ਜੀ ਗੱਲ ਨਹੀਂ।
ਜਿਵੇਂ ਮਰਜ਼ੀ, ਫਿਰ ਇੱਥੇ ਕੋਈ ਚੱਕਰ ਨਹੀਂ।
ਸਿੰਗਲ ਚਾਰ ਹੀ ਨੇ ਥਣ, ਵੱਧ ਤਾਂ ਨਹੀਂ ਕਿਸੇ ਦੇ?
ਹਾਂ, ਚਾਰ ਵੀ ਲੈ ਨਾ ਹੀ ਦੇਖੋ ਚਾਰ
ਹਾਂ, ਥਣ ਬਾਈ ਕਹਿੰਦਾ ਸਿੰਗਲ ਚਾਰ ਨੇ, ਮਾਰਕਿੰਗ ਵੀ ਪੂਰੀ ਆ, ਚਾਰੇ ਪੈਰਾਂ ਤੇ ਆ ਗਈ, ਪੂਛ ਤੇ ਆ ਗਈ, ਮੱਥੇ 'ਚ ਬੱਲ ਆ ਤੇ ਦੋਨੇ ਅੱਖਾਂ 'ਚ ਬਾਈ ਜਵਾਬ ਨੇ ਪੂਰੇ ਪੂਰੇ ਜਵਾਬ ਆ ਗਏ ਦੋਏ ਅੱਖਾਂ 'ਚ, ਇੱਧਰਲੇ ਬੰਨੇ ਤੇ ਨੱਕ ਵੀ ਚਿੱਟਾ ਆ ਗਿਆ।
ਦੋਨਾਂ 'ਚ ਦੇਖੋ ਜੀ, ਥੱਲੇ ਠੋਡੀ ਥੱਲੇ ਵੀ ਥੱਲੇ।
ਤੋਰੇਂਗੇ ਖੋਲ ਕੇ ਜੀ?
ਹਾਂ ਜੀ, ਤੋੜ ਦੇ।
ਤੋਰ ਦੇ ਮਾੜਾ ਜਿਹਾ। ਉਮਰ ਕਿੰਨੀ ਕਹਿਦੀ?
ਇਹਦੀ ਹੋਊ ਮਲਾ 6 ਮਹੀਨੇ ਦੀ ਉਮਰ।
6 ਮਹੀਨਿਆਂ ਦੇ ਏੜ ਗੇੜ ਅਲ 6 ਦੀ 7-8 ਦੇ ਏੜ ਗੇੜ ਹੋਊ, ਮਾਲਕ ਮਹੀਨਾ 2 ਮਹੀਨੇ ਘੱਟ ਦੱਸ ਦਿੰਦਾ।
ਹਾਂ ਹਾਂ, ਨਾ 6-7 ਮਹੀਨੇ ਦੇ ਬਾਲੀ ਨਹੀਂ ਸੀ ਨਾ। ਅੱਛਾ
ਤੇ ਤੋਰਾ ਤੂਰਾ ਕਰ ਸਕਦੇ ਹੋ ਕੱਟੀ ਦਾ ਚੈੱਕ ਸੱਜਣੋ। ਤੇ ਬਾਕੀ ਲੂਈਆਂ, ਦੁੱਧ ਵਾਲੀ ਲੂਈਆਂ, ਉਮਰ ਨਿਆਣੀ ਜੀ ਆ, ਮਾਰਕਿੰਗ ਪ੍ਰੋਪਰ ਆ ਗਈ ਸਾਰੇ ਪੈਰਾਂ ਤੇ। ਆ ਕਰਦੀ ਆ ਬਈ ਸ਼ਰਾਰਤਾਂ, ਮੋੜ ਲਾ। ਉਮਰ ਇਹਦੀ ਚਲੋ 7-8 ਮਹੀਨਿਆਂ ਦੇ ਏੜ ਗੇੜ ਹੋ ਸਕਦੀ ਆ। ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਭੱਜਦੀ ਆ ਨਾ।
ਹੋਰ ਇਹ ਖੁੱਲੀ ਫਿਰਦੀ ਵੀਰੇ ਪਹਿਲਾਂ।
ਆ ਗਈ ਸੱਜਣੋ ਨੀਲੀ ਰਾਵੀ ਦੇ ਵਿੱਚ ਹੀ ਇਹ, ਬੋਚ ਕੇ ਡਿੱਗ ਨਾ ਜਾਵੇ, ਬੋਚ ਕੇ ਬੰਨਦੇ।
ਬਸ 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 ਬਸ, ਨਹੀਂ ਦੇਖਦੀ ਨਹੀਂ।
ਆ ਗਈ ਨੀਲੀ ਰਾਵੀ ਦੇ ਵਿੱਚ, ਪ੍ਰੋਪਰ ਮਾਰਕਿੰਗ ਹੈ, ਚਾਰੇ ਪੈਰਾਂ ਤੇ ਆ ਗਈ, ਪੂੰਛ ਤੇ ਆ ਗਈ, ਬੱਲ ਆ ਗਿਆ ਤੇ ਨੱਕ ਚਿੱਟਾ ਆ ਗਿਆ ਮੂਹਰੋਂ। ਤੇ ਥਣ ਬਾਈ ਕਹਿੰਦਾ ਸਿੰਗਲ ਚਾਰ ਨੇ। ਦੁੱਧ ਦਾ ਪਤਾ ਕਿ ਜੀ ਦੀ ਮਾਂ ਦਾ ਕਿੰਨਾ ਕੁ ਸੀ?
ਵੀਰੇ ਆਪਾਂ ਝੂਠ ਬਾਣੀ ਮਾਰਦੇ ਨਾਲ ਦੇਖ ਕੇ ਲੈ ਕੇ ਜਾਵੇ।
ਠੀਕ ਹੈ ਗੱਲ,
ਆਪਾਂ ਲਈ ਜਿਹੜਾ ਕਹੇ ਤਾਂ ਕੋਈ ਮਰਜ਼ੀ ਕਹੀ ਜਾਵੇ।
ਆਪਾਂ ਬਾਈ ਕਹਿੰਦਾ ਖਰੀਦ ਕੇ ਲਿਆਂਦੀ ਹੋਈ ਆ।
ਹਾਂ, ਖਰੀਦ ਕੇ ਲਿਆਂਦੀ ਆ ਪਤਾ ਸਾਰਾ ਕੁ ਮੂੰਹ ਸਾਡੇ ਫਰੇ।
ਠੀਕ ਹੈ। ਇਹ ਰੇਟ ਦੋਵਾਂ ਦਾ ਕਰਦਾ ਕਿ ਕੱਲੀ ਕੱਲੀ ਦਾ?
ਕੱਲੀ ਦਾ ਕਰ ਦੇਣੇ।
ਇਹਦਾ ਕੱਲੀ ਦਾ ਕੀ ਰੇਟ ਹੈ ਜੀ?
ਇਹ 16,000 ਦੀ ਦੇਵਾਂਗੇ,
ਇਹ ਦੇਵਾਂਗੇ 16 ਦੀ, ਮਾਨਤਾਨੇ ਚ ਹੋ ਜੂ ਹੈ?
ਕਰ ਦਾਂਗੇ, ਕਰ ਦਾਂਗੇ,
ਕਿੰਨਾ ਕੁ ਕਰ ਦਾਂਗੇ?
ਦੇਖ ਕੇ ਜੇ ਕਰ ਦਾਂਗੇ, ਕੋਈ ਨਹੀਂ, ਦੇਖ ਕੇ ਜੇ ਕਰ ਦਾਂਗੇ।
ਹੈ ਦੇਖ ਕੇ ਬਾਈ ਕਹਿੰਦਾ ਕਰ ਦਾਂਗੇ ਮਾਨਤਾਨ।
ਸ਼ਕੀਨ ਬਹੁਤ ਹੈ ਕੱਟੀ।
ਆਏ ਗਏ ਸੱਜਣੋਂ, ਸ਼ੌਕੀਨ ਆ ਗਈ ਪੂਰੀ ਹਰੇਕ ਪੱਖ ਤੋਂ ਨਾ, ਕੱਟੀ ਸ਼ੌਕੀਨ ਆ ਗਈ। ਉਮਰ ਬਾਈ 6 ਕਹਿੰਦਾ, ਚਲੋ ਮਾਲਕ 1-2 ਮਹੀਨੇ ਇੱਧਰ ਉੱਧਰ ਦੱਸ ਦਿੰਦਾ, ਚਲੋ 7-8 ਮਹੀਨੇ ਦੇ ਨੇੜੇ ਗੇੜ ਹੋਊਗੀ।
ਐਨੇ ਗੱਲ ਕਿ ਮਰਜ਼ੀ ਲੈ, ਇਹ ਮਰਜ਼ੀ ਠੀਕ।
ਤੇ ਥਣ ਇਹਦੇ ਸਿੰਗਲ ਚਾਰ ਨੇ। ਤੇ ਹੁਣ ਮਾਰਦੇ ਗਰੀ ਆ ਕੱਟੀ ਦੇ ਕੈਮਰਾ।
ਇਹਦੇ ਤੇ ਮਾਰਦੇ ਕੈਮਰਾ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ 8-9 ਮਹੀਨੇ ਦੀ।
ਇਹਦੇ ਬਾਲਾ ਮੱਥੇ 'ਚ ਨਾ, ਇਹਦੇ ਮੱਥੇ 'ਚ ਬਾਲਾ।
ਹਾਂ ਮਾੜਾ ਹੈਗਾ, ਝੋਲੀ ਝਾਲੀ ਬਹੁਤ ਆ, ਦੇਖ ਦੇਖ ਝੋਲੀ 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 ਝਾਲੀ ਇੱਧਰ ਲੈ ਦੇਖ ਝੋਲੀ ਝਾਲੀ ਦੇਖ ਕਿੰਨੀ ਝੋਲੀ ਬਹੁਤ ਆ।
ਥਾਣੇ ਦੇ ਵੀ ਦਿਖਾ ਦੇ ਵੀ ਸਿੰਗਲ ਚਾਰੀ ਨੇ, ਕਈ ਵਾਰੀ ਕੋਈ ਫਾਲਤੂ ਹੁੰਦਾ ਨਾ, ਫਿਰ ਪ੍ਰੋਬਲਮ ਆ ਜਾਂਦੀ ਜੇ ਕੋਈ ਫਾਲਤੂ ਹੋਵੇ। ਝੋਲੀ ਦਾ ਗੱਬਣਾ ਵਾਂਗੂ ਆ ਇਹਦੀ ਹਨਾ।
ਹਾਂ
ਇੱਥੋਂ ਦਿਖਾ ਦੇ ਕਰੀ ਜਦੋਂ ਇੱਧਰ ਨੂੰ ਚੱਕੂਗੀ। ਇਹਦੀ ਉਮਰ ਕਿੰਨੀ ਦੱਸਿਆ ਬਾਈ?
8-9 ਮਹੀਨੇ ਲਾ ਕੇ ਹੋਊਗੀ ਉਮਰ ਦੀ।
ਠੀਕ ਆ। ਇਹਦਾ ਕੀ ਰੇਟ ਆ ਜੀ?
ਇਹ 10,000 ਦੀ ਦੇ ਦਾਂਗੇ।
ਇਹ ਦੇ ਦਾਂਗੇ 10 ਦੀ, ਉਹ ਦੇਵਾਂਗੇ 17 ਦੀ।
ਹਾਂ
17 ਦਾ 27 ਹੋ ਗਿਆ।
ਹਾਂਜੀ।
ਜੋੜਾ ਕਿੰਨੇ ਦਾ ਹੋ ਜਾਊਗਾ?
ਜੋੜਾ 26,000 ਦਾ ਦੇ ਦਾਂਗੇ।
ਹੈ 25 ਦਾ ਹੋ ਜੂ?
26,000 ਦਾ। 26 ਦਾ ਕੋਈ ਦੇਖ ਲਾਂ, ਮੌਕੇ ਦੇਖ ਲਾਂਗੇ, ਮੌਕੇ ਦੇਖ ਲਾਂਗੇ।
ਹੈ ਹੋ ਜੂ 25 ਦਾ ਜੋੜਾ ਜੇ ਕਿਸੇ ਸੱਜਣ ਨੇ ਲਿਆਣਾ ਹੋਇਆ।
ਹਾਂ ਕਰ ਦਾਂਗੇ।
1000 ਇਹ ਚੋਂ ਘਟਾ ਲਈ, 1000 2000 ਉਹ ਚੋਂ ਕਰਦੀ ਲੈਸ ਆ, ਜੋੜਾ ਹੋ ਜਾਊਗਾ 25 ਦਾ ਜੇ ਕਿਸੇ ਸੱਜਣ ਨੇ ਲਿਜਾਣਾ।
ਹਾਂ ਚਲੋ ਪਹਿਲਾਂ ਨਾ ਕੋਈ ਕਰ ਦਾਂਗੇ। ਹਾਂਜੀ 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 ਹਾਂਜੀ।
ਗੱਲਬਾਤ ਬਾਈ ਨਾਲ ਕਰ ਲਿਓ। ਤੇ ਹੁਣ ਗੈਰੀ ਇੱਧਰਲੇ ਬੰਨੇ ਆ ਜਾ, ਝੋਟੀ ਤੇ ਮਾਰ ਦੇ। ਪਹਿਲਾਂ ਤਾਂ ਇਹਦੀ ਬਾਡੀ ਬੂਡੀ ਦਿਖਾ ਦੇ ਯਾਰ ਉੱਤੋਂ।
ਭਲੂਣ ਕੱਟੀ ਹੈ ਜੀ, ਭਲੂਣ ਕੱਟੀ ਹੈ ਜੀ।
ਹੈ ਹਾਂ, ਸ਼ਕੀਨ ਆ ਗਈ ਫੁੱਲ, ਜੱਤ ਵਾਲੀ ਕੱਟੀ ਆ ਗਈ, ਜਾਤ ਜੂਤ ਕੱਟੀ 'ਚ ਬਹੁਤ ਆ ਤੇ ਬਿਲਕੁਲ ਆ ਗਈ ਜੈਡ ਬਲੈਕ।
ਹਾਂ
ਸਿੰਗੇ ਦਾ ਆ ਗਿਆ ਬਾਈ ਕੁੰਡਾ, ਕੁੰਡੇ ਸਿੰਗਾਂ 'ਚ ਆ ਗਈ।
ਥੋੜਾ ਜਿਹਾ ਉੱਪਰ ਆਇਆ ਕਰਦੀ ਕਰਕੇ ਕਹਿੰਦੀ ਕੋਈ ਨਹੀਂ, ਸੀਲ ਸੂਲ ਤਾਂ ਬਹੁਤ ਲੈ ਕੇ ਮਰਜ਼ੀ ਆ ਤੇ ਫਿਰ ਕੋਈ ਚੱਕਰ ਨਹੀਂ ਵੀ ਐਂ ਨਹੀਂ ਲੱਗਣਾ ਵੀ ਐਂ ਕਹੂ ਨਾ ਵੀ ਉੱਪਰ ਆਇਆ ਕਰਨ ਡੰਗਰ ਕਰ ਦੇਣਾ ਮਾੜਾ ਮੋਟਾ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ।
ਹਾਂ ਬੱਚਾ ਜੀ ਕੱਟੀ ਹੈ ਜੀ।
ਇਹਦਾ ਬੱਚਾ ਕਿਹੜਾ ਬਾਈ? ਆ ਪਿਛਲੇ ਬੰਨੇ ਆ ਇਹਦੀ ਹੈਗੀ ਆ ਸੱਜਣੋਂ ਕੱਟੀ।
ਹਾਂਜੀ ਕੱਟੀ ਹੈ ਜੀ।
ਸੂਆ ਕਿੰਨੇ ਕੁ ਦਿਨ ਦਾ ਜੀ ਦਾ?
ਸੂਆ ਮੱਲਾ ਹੋਊਗਾ 20-25 ਦਿਨਾਂ ਦੀ।
ਆ ਤੋਰੀ ਖੋਲ ਕੇ ਝੋਟੀ।
ਲਓ ਜੀ
ਇੱਕ ਗੱਲ ਹੋਰ ਦੱਸ ਦੇਣਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਕਿਉਂਕਿ ਸਮਾਂ ਦੁਪਹਿਰ ਦਾ ਸੱਜਣੋਂ 2:30 ਵਜੇ ਦਾ, ਚਵਾਈ ਦਾ ਸਮਾਂ ਕਾਫੀ ਪਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਹਦੀ।
ਬਸ ਬਸ
ਤੇ ਸ਼ਕੀਨ ਆ ਗਈ ਝੋਟੀ ਫੁੱਲ, ਇੱਥੋਂ ਗਹਿਰੀ ਸਾਰੀ ਦਿਖਾ ਦੀ ਮੈਂ ਬਾਡੀ ਬੂਡੀ ਦੀ, ਬਾਡੀ ਬੂਡੀ ਦੀ ਫੁੱਲ ਸ਼ਕੀਨ ਆ ਗਈ। ਸੂਆ ਪਹਿਲਾ ਸੂਆ ਬਾਈ ਕਹਿੰਦਾ 20 ਤੋਂ 25 ਦਿਨ ਦਾ। ਇੱਥੇ ਕੇ ਜੀ ਖੜਾ ਨਹੀਂ ਮੜੀ ਜੀ, ਇੱਥੋਂ ਮਾਰ ਗਈ ਫੇਸ ਕੁਆਲਿਟੀ ਦੇ ਸ਼ਕੀਨੀਆਂ 'ਚ ਫੁੱਲ ਆ ਗਈ ਐਨ ਪੂਰੀ ਫੁੱਲ ਸ਼ਕੀਨ ਆ ਗਈ।
ਬਸ ਬਸ।
ਦੁੱਧ ਕੇ ਜੀ ਕਿੰਨਾ?
ਦੁੱਧ 9 ਕਿਲੋ ਹੈ ਜੀ, ਆਪਾਂ ਝੂਠ ਨਹੀਂ ਮਾਰਦੇ। ਬਸ ਜੀ, ਬਸ ਬਸ ਬਸ।
ਠੀਕ ਆ। ਆ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਗਾ 9 ਕਿਲੋ। ਤੇ ਬਾਕੀ ਬਾਡੀ ਬੂਡੀ ਤੋਂ ਹਰੇਕ ਪੱਖ ਤੋਂ ਲਾਜਵਾਬ ਹੈ। ਤੇ ਚਵਾਈ ਦੀ ਕਿਵੇਂ ਆ ਬਾਈ?
ਇਹਦਾ ਉੱਪਰ ਆਇਆ ਕਰਦਾ ਡੰਗਰ। ਚਵਾਈ ਬਹੁਤ ਚੰਗੀ ਹੈ ਜੀ, ਮੋਟੀ ਹੈ ਚਵਾਈ।
ਤੇ ਹਾਂ, ਤੇ ਜਾਨ ਜੂਨ ਵੀ ਕੱਟੀ 'ਚ ਫੁੱਲ ਆ। ਚਵਾਈ ਬਾਈ ਕਹਿੰਦਾ ਫੋਕੀ ਆ ਤੇ ਇਹਦੇ ਥਣ ਦਾ ਸਾਈਜ਼ ਦੱਸਦਾ ਵੀ ਆ। ਤੇ ਨਾਲ ਇਹਦੇ ਹੈਗੀ ਆ ਬਾਈ ਕੱਟੀ ਹਨਾ, ਆ ਨਾਲ ਵੀ ਇਹਦੇ ਕੱਟੀ ਆ ਗਈ ਸੱਜਣੋ।
ਹਾਂਜੀ।
ਇਹਦਾ ਕੀ ਜੀ ਰੇਟ ਕੀ ਰਹੂਗਾ ਬਾਈ?
ਇਹ 75,000 ਦੀ ਦੇ ਦਾਂਗੇ ਜੀ, 75 ਦੀ ਦੇ ਦਾਂਗੇ।
ਹੈ ਇਹ ਦੇ ਦਾਂਗੇ ਆਪਾਂ 75,000 ਦੀ।
ਮਾਨ ਤਾਨ ਕਰਾਂਗੇ ਤੁਸੀਂ ਵੀ।
ਠੀਕ ਹੈ ਗੱਲ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ।
ਸਮਾਂ ਹੈਗਾ ਦੁਪਹਿਰ ਦਾ ਬਾਈ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇ ਆ ਗਈ ਬਿਲਕੁਲ ਨਵੇਂ ਹਾਣ ਦੀ ਹੈ ਨਾ।
ਯਾਰ ਕੂਨੀ ਕਰਨੀ ਵੀ ਕਿ ਮਰਜ਼ੀ ਲੈ ਕੇ ਹੱਥ ਫਿਰ ਯਾਰ, ਕਿਹੜਾ ਮਾੜਾ ਡੰਗਰ ਉੱਪਰ ਆ ਕੇ ਨਾ ਕਰਦੀ ਹੈ ਬਸ, ਕਿ ਮਰਜ਼ੀ ਦਾ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ।
ਲੈ ਲੈ ਪੂਰਾ ਵਧੀਆ ਬਣਾ ਲੈ ਲੈ, ਕਹਿੰਦੀ ਕੋਈ ਨਹੀਂ ਵੀ ਪਤਾ ਕਿਹੜਾ ਉੱਪਰ ਆਇਆ ਡੰਗਰ ਕਰ ਦਿੰਦਾ, ਹੋਰ ਨਹੀਂ ਚੱਕਰ ਹੈਗਾ।
ਹਾਂ, ਤੇ ਆਰਡਰ ਡੰਗ ਤੇ ਸੋਹਣਾ ਬਣਾਉਂਦੀ ਆ। ਹਾਂ, ਦੂਰੋਂ ਦਿਖਾ ਦੀ ਕਰੀ, ਆਪਾਂ ਤੋਂ ਡਰਦੀ ਆ ਕਿਉਂਕਿ ਬਾਈ ਕੋਲੇ ਤਾਂ ਆਈ ਨੂੰ 1-2 ਦਿਨ ਹੋ ਗਏ ਹੋਣਗੇ।
ਹਾਂ ਕਿ ਮਰਜ਼ੀ ਲੈ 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 ਕਿ ਮਰਜ਼ੀ।
ਆਰਡਰ ਸੋਹਣਾ ਦਿਖਾਉਂਦੀ ਆ ਮਗਰੋਂ ਨਾ।
ਹਾਂਜੀ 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 ਮਾਨ ਤਾਨ ਕਰ ਦਾਂਗੇ।
ਇਹ ਦੇ ਦਾਂਗੇ 75 ਦੀ, ਮਾਨਤਾਨ 75 ਚ ਹੋ ਜੂ।
ਹਾਂਜੀ
ਮਾਨਤਾਨ ਬਾਈ ਕਹਿੰਦਾ 75 ਚ ਕਰ ਦਾਂਗੇ। ਤੇ ਹੁਣ ਮਾਰਦੇ ਆ ਝੋਟੀ ਤੇ ਬਾਡੀ ਦੀ ਇਹ ਵੀ ਜਮਾ ਐਨ ਫੁੱਲ ਆ ਨਾ।
ਹਾਂਜੀ, ਵੱਡੀ ਬੁੱਢੀ ਬਹੁਤ ਹੈ ਜੀ।
ਹਾਂ, ਇਹਦਾ ਕੱਦ ਆ ਗਿਆ ਫੁੱਲ ਵੱਡਾ ਤੇ ਵਜਨ ਵੀ ਇਹਦੇ ਚ ਫੁੱਲ ਆ ਗਿਆ ਜੀ।
ਹਾਂਜੀ
ਗੱਲ ਕਰ ਲਈਏ, ਮਾਰਦੀ ਤਾਂ ਨਹੀਂ?
ਨਾ ਜੀ ਕੁਛ ਨਹੀਂ ਕਹਿੰਦੀ, ਇਹਦਾ ਉੱਪਰ ਆ ਛੋੜੂ ਕਰਕੇ ਕਰਦੀ ਲੈ ਕਿ ਮਰਜ਼ੀ ਬੈਠਾ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈਗਾ, ਠੀਕ ਆ, ਠੀਕ।
ਛੋਡਾ ਕਰਕੇ ਆਈਆਂ ਮੇਰੇ ਕੋਲ ਕੱਲ ਕਰਕੇ ਥੋੜਾ ਫਰਕ ਪੈ ਜਾਂਦਾ ਹੈਗਾ।
ਸੂਆ ਕਿਹੜਾ ਬਾਈ ਦਾ?
ਇਹ ਦੂਜਾ ਜੀ,
ਇਹ ਇਹਦਾ ਕਿੰਨੇ ਦਿਨ ਦਾ ਸੂਆ?
ਇਹ ਸੂਆ ਬੱਚਾ ਜੀ, ਦੇਖ ਲਓ ਕਿੰਨੇ ਦਿਨ ਮਰਜ਼ੀ ਮਾਰੇ, ਨਾੜੂ ਨਾਲ ਆ ਜੀ।
ਆਹ ਆ ਇਹਦੇ ਨਾਲ ਕੱਟਾ ਸੱਜਣੋ, ਨਾੜੂਆ ਨਾਲੀਆ।
ਹਾਂਜੀ ਆ ਨਾੜੂ ਨਾਲ।
ਕਿੰਨੇ ਦਾ ਮਰਜ਼ੀ ਮੰਨ ਲਓ, ਮੈਂ ਨਹੀਂ ਕਹਿੰਦਾ, ਤੁਸੀਂ ਦੇਖ ਲਓ।
5-4 ਦਿਨਾਂ ਦਾ ਹੋਊ, 7-8 ਦਿਨਾਂ ਦਾ।
ਨਹੀਂ, 7-8 ਦਿਨਾਂ ਦਾ ਹੈਗਾ, 7 ਦਿਨਾਂ ਦਾ। ਹਾਂ, ਆਪਾਂ ਝੂਠ ਨਹੀਂ ਮਾਰਨਾ।
ਠੀਕ ਆ ਗੱਲ ਆ। 7-8 ਦਿਨਾਂ ਦੀ ਸੂਈ ਹੋਈ ਆ। ਤੋਰ ਦੇ ਬਾਈ ਖੋਲ ਕੇ, ਪਛਾਣ ਨੂੰ ਹੋ ਕੇ ਦਿਖਾ ਦੀ। ਗਰੀ ਡਰਦੀ ਆ ਥੋੜਾ ਤੇਰੇ ਕੈਮਰੇ ਤੋਂ, ਇਧਰੋਂ ਪਛਾਣ ਹੋ ਕੇ ਦਿਖਾ ਦੀ। ਸੂਆ ਆ ਗਿਆ ਦੂਜਾ ਤੇ ਜਾਨ ਸੱਜਣ ਹੋਈ ਇਹ ਝੋਟੀ 'ਚ ਵੀ ਫੁੱਲ ਆ ਗਈ। ਮਗਰ ਮੱਛੇ ਲੈ ਬਾਈ ਭਾਲ ਕੇ ਇਸ ਵਾਰੀ। ਆਰਡਰ ਦਿਖਾ ਗਿਆ ਰੀ ਓਏ, ਫੁੱਲ ਚੌੜਾ ਆ ਗਿਆ, ਜੋਸ਼ ਵਾਲਾ ਆਰਡਰ ਚੌੜਾ ਆ ਗਿਆ, ਫੁੱਲ ਨੂੰ ਰੱਖਦੀ ਪੂਰੇ ਜੋਸ਼ ਵਾਲਾ ਨਾ।
ਹਾਂਜੀ ਹਾਂਜੀ, ਚਵਾਈ ਵੀ ਬਾਹਲੀ ਚੰਗੀ ਹੈ ਜੀ, ਮੋਟੀ ਮੋਟੀ ਚਵਾਈ ਹੈ।
ਠੀਕ ਆ ਗੱਲ, ਠੀਕ ਆ ਜੀ।
ਹਾਂਜੀ,
ਇੱਥੇ ਰੋਕ ਲੈ। ਚਵਾਈ ਬਾਈ ਕਹਿੰਦਾ ਹੈਗੀ ਆ ਫੁੱਲ ਮੋਟੀ, ਬਾਲਾ ਚੱਲ ਲੈ ਚਵਾਈ ਦੀ ਆ ਗਈ ਫੁੱਲ ਮੋਟੀ ਤੇ ਆਰਡਰ ਦਿਖਾ ਦਿਓ।
ਬਸ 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 ਬੱਚਾ ਜੀ, ਬਸ। ਬਸ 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 ਬਸ।
ਆਰਡਰ ਆ ਗਿਆ ਇਹਦਾ ਫੁੱਲ ਚੌੜਾ ਬਾਈ। ਚਵਾਈ ਦੀ ਠੰਡੀ ਆ, ਆਰਡਰ ਰੱਖਦੀ ਆ, ਮਤਲਬ ਕਿ ਜੇ ਆਪਾਂ ਕਹਿ ਦਿੰਦੇ ਵੀ ਬੰਦ ਲੇਵੇ ਦੀ ਆ, ਲੇਵਾ ਬੰਦ ਰੱਖਦੀ ਆ ਫਿਕਸ ਜਮਾ।
ਹਾਂਜੀ ਹਾਂਜੀ,
ਹੁਣ ਗੇ ਜੀ ਤਿਆਰ ਤਿਆਰ ਦੁੱਧ ਕਿੰਨਾ ਥੱਲੇ ਬਾਈ?
ਦੁੱਧ 14 ਕਿਲੋ ਤਿਆਰ ਆ ਜੀ।
14 ਕਿਲੋ।
ਹਾਂਜੀ,
14 ਕੇ ਜੀ ਖਾਸਾ ਹੋ ਜਾਂਦਾ ਹੈ।
ਨਹੀਂ ਚੋ ਕੇ ਲੈ ਜਾਂਦੇ ਦੋ ਡੰਗ ਜੀ, ਚੋ ਕੇ ਲੈ ਜਾਂਦੇ ਦੋ ਡੰਗ, ਚੋ ਕੇ ਲੈ ਜਾਂਦੇ ਦੋ ਡੰਗ ਜੀ।
ਦੇਖ ਲਾ, ਹੁਣ ਤਾਂ ਘਟਾ ਲਾ ਲੀਟਰ।
ਨਹੀਂ, ਚੋ ਕੇ ਲੈ ਕੇ ਆਂਦੋ ਡੰਗ।
ਠੀਕ ਆ ਗੱਲ।
ਹਾਂ, ਨਹੀਂ ਚਵਾਈ ਵੀ ਐਂ ਦੇਖੀ, ਟੂਟੀ ਨਾਲ ਦੀ ਚਵਾਈ ਲੱਗੀ ਮੈਂ ਇਹਦੇ।
ਆ ਹੁਣ ਤਾਂ ਮੈਂ ਉਰੇ ਲਿਆ ਗਿਆ ਰੀ, ਖੜਾਈ ਖੜਾਈ ਇੱਥੋਂ ਦਿਖਾ। ਆਰਡਰ ਰੱਖਦੀ ਆ ਫਿਕਸ ਬਾਈ, ਚੌੜਾ ਰੱਖਦੀ ਆ ਆਰਡਰ ਪੂਰਾ। ਤੇ ਆ ਗਈ ਬਾਈ ਕਹਿੰਦਾ ਠੰਡੀ ਸੀ, ਲਹੀ ਗੱਲ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀ ਜਾਓ।
ਕੇਰਾਂ ਦਾ ਜੀ ਉੱਪਰ ਆਏ ਡੰਗਰ ਆਏ ਕੱਲ ਕਰਕੇ ਉੱਪਰ ਆਏ ਕਰਦੇ ਨੇ।
ਹਾਂ, ਕਈ ਵਾਰੀ ਪਸ਼ੂ ਕਰ ਜਾਂਦਾ।
ਹਾਂ ਹਾਂ, ਬੜਾ ਜਵਾਕ ਚੋਲੇ ਬੁੜੀ ਚੋਲੇ, ਇਹੀ ਗੱਲ ਨਹੀਂ, ਚੋਣ ਇਹ ਲੱਗਾ ਟੂਟੀ ਵਰਗਾ ਮੋਟਾ।
ਚਬਾਈ ਦੀ ਮੋਟੀ ਆ ਪੂਰੀ, 14 ਲੀਟਰ ਤਿਆਰ ਹੈ।
ਹਾਂ, ਤਿਆਰ ਹੈ 14 ਲੀਟਰ।
ਠੀਕ ਹੈ ਗੱਲ ਸੱਜਣੋ, ਮੈਂ 10 ਵਾਰੀ ਪੁੱਛਿਆ ਬਾਈ ਛਾਤੀ ਠੋਕ ਕੇ ਕਹਿੰਦਾ ਕਹਿੰਦਾ ਤਿਆਰ ਆ 14 ਲੀਟਰ।
ਹਾਂ, 14 ਲੀਟਰ ਤਿਆਰ ਹੈ। ਹਾਂ,
ਆਉਂ ਲੇਵਾ ਟਾਈਟ ਜ਼ਰੂਰ ਰੱਖਦੀ ਆ।
ਝੋਟੀ ਦੁੱਧ 17 ਕਿਲੋ ਦੇਣਾ।
ਠੀਕ ਆ, ਹਜੇ ਨਾੜੂ ਆ ਬੱਚੇ ਦਾ ਕਰੀ ਕਿਹੜਾ ਹੋਰ ਦਿਖਾ ਦੇ।
ਆਪਾਂ 14 ਕਿਲੋ ਕਹਿ ਕੇ ਦਿੰਦੇ, ਚਵਾ ਕੇ ਦੇਵਾਂਗੇ।
ਆ ਨਾੜੂ ਆ ਬੱਚੇ ਦਾ ਨਾਲ, 7-8 ਦਿਨਾਂ ਦਾ ਸੂਆ ਬਾਈ ਕਹਿੰਦਾ, ਤੇ ਦੁੱਧ ਕਹਿੰਦਾ 14 ਲੀਟਰ ਇਹਦੇ ਥੱਲੋਂ, ਝੋਟੀ ਥੱਲੋਂ 2 ਡੰਗ 4 ਡੰਗ ਤੋਲ ਕੇ ਲੈ ਜਾਓ।
ਹਾਂ,
ਜਾਨ ਹੈਗੀ ਆ ਫੁੱਲ, ਬਾਡੀ ਬੂਡੀ ਦੀ ਹਰੇਕ ਪੱਖ ਤੋਂ ਲਾਜਵਾਬ ਹੈ। ਚਾਹੇ ਤੁਸੀਂ ਬਾਈ ਕੋਲੇ 2 ਟਾਈਮ 4 ਟਾਈਮ ਤੋਲ ਕੇ ਲੈ ਜਾਓ। ਗੇਜੀ ਇਹਦਾ ਰੇਟ ਕੀ ਰਹੂਗਾ ਬਾਈ?
ਮੁੱਲ ਦਾ ਭਲਾ 1.60 ਕਰ ਲਾ, ਕੁਛ ਮਰਜ਼ੀ ਕਰਾਈ ਆ, 1,30,000 ਦੀ ਦੇਵਾਂਗੇ ਇਹ।
ਠੀਕ ਹੈ, ਹਾਂਜੀ, 1,30,000 ਦੀ ਦੇਵਾਂਗੇ।
ਹਾਂ ਦੇਵਾਂਗੇ, ਮੁੱਲ ਕੋ ਮਰਜ਼ੀ ਕਰਾ ਲਾ।
ਇਹ ਬਾਈ ਕਹਿੰਦਾ ਦੇਣੀ ਆ 1,30,000 ਦੀ, 14 ਲੀਟਰ 6-7 ਦਿਨਾਂ ਦੀ ਸੂਈ ਥੱਲੇ ਤਿਆਰੀ ਦਾ ਹੈ, ਤੇ 2-4 ਕਿਲੋ ਦੁੱਧ ਬਾਈ ਕਹਿੰਦਾ 2 ਕਿਲੋ ਹਜੇ ਹੋਰ।
ਵਧੂ ਵੀਰੇ ਵਧੂ ਝੋਟੀ, ਹੁਣ ਆਪਾਂ ਕਹਿ ਕੇ ਹੁਣ 14 ਲੀਟਰ ਦਿੰਦੇ ਆ, ਗਾਂ ਝੋਟੀ 3 ਲੀਟਰ 2.5 ਲੀਟਰ ਵਧੂਗੀ।
ਠੀਕ ਆ ਗੱਲ।
ਹਾਂ, ਇਹ ਡੰਗਰ ਕਿਹੜਾ ਉੱਪਰ ਇਹ ਕਰਦੇ ਆ, ਬਸ ਕੋਈ ਚੱਕਰ ਨਹੀਂ, ਮਰਜ਼ੀ ਬੈਠ ਲੈ, ਇਹੀ ਗੱਲ ਹੈ। ਇਹਦਾ ਕਿਹੜਾ ਡੰਗਰ ਉੱਪਰ ਇਹ ਕਰਨ ਲੱਗ ਨੇ ਆਏ ਕਰਕੇ।
ਤੇ ਹੁਣ ਗੈਰੀ ਆ ਝੋਟੀ ਤੇ ਮਾਰ ਦਿਓ।
ਇਹ ਵੀ ਕੂਨੀ ਕਰਨੀ ਬਹੁਤ ਆ ਕਿ ਮਰਜ਼ੀ ਲੈ ਲੈ ਲੈ, ਇਹ ਮਰਜ਼ੀ ਫੇਰ ਹੱਥ, ਕੋਈ ਚੱਕਰ ਨਹੀਂ, ਬੜਾ ਜਵਾਕ ਖੋਲੀ ਫਿਰ, ਇਹੀ ਗੱਲ ਨਹੀਂ।
ਇਹਦਾ ਕੱਦ ਤਾਂ ਬੜਾ ਜ਼ਿਆਦਾ ਵੱਡਾ ਆ ਗਿਆ ਆ। ਇਹਦੇ ਆਰਡਰ ਦੀ ਸ਼ੇਪ ਦਿਖਾ ਦੇ ਇਹਨਾਂ ਨੇ ਕਰਕੇ ਵਿਊ, ਇਹਦਾ ਆਰਡਰ ਦਿਖਾ ਦੇ ਸਮਾਰ ਕੇ। ਇਹਦਾ ਕੱਦ ਆ ਗਿਆ ਬਾਈ ਫੁੱਲ ਵੱਡਾ, ਲੰਬੀ ਵੀ ਫੁੱਲ ਆ ਗਈ ਤੇ ਸਿੰਗ ਦੀ ਕੁਆਲਿਟੀ ਵੀ ਸੋਹਣੀ ਆ ਗਈ ਇਹਦੀ।
ਹਾਂਜੀ,
ਚਬਾਈ ਦੀ ਗੇਜੀ ਕਿਵੇਂ ਆ?
ਬਾਲੀ ਚੰਗੇ ਜਵਾਈ ਦੇ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ,
ਸੂਆ ਆ ਗਿਆ ਦੂਜਾ। ਸੂਈ ਕਿੰਨੇ ਦਿਨ ਦੀ ਹੈ
ਸੂਆ ਬੱਚਾ ਜੀ ਦੇਖ ਲਓ, 20 ਕੁ ਦਿਨ ਹੋ ਗਏ ਜੀ, 15-20 ਦਿਨ।
ਇਹ? ਹਾਂ, ਆ ਇਹਦੇ ਨਾਲ ਮੇਲ ਕਾਫ ਆ ਬਾਈ, 15 ਤੋਂ 20 ਦਿਨ ਦੀ ਬਾਈ ਕਹਿੰਦਾ ਸੂਈ ਹੋਈ ਆ, ਕਿਉਂਕਿ ਜਾਣਕਾਰੀ ਬਾਈ ਜੈਨੂਅਨ ਦਿੰਦਾ ਬਿਲਕੁਲ। ਤੋਰ ਦੇ ਖੋਲ ਕੇ।
15 ਤੋਂ 20 ਦਿਨ ਦਾ ਸੂਆ, ਕੱਦ ਆ ਗਿਆ ਫੁੱਲ ਵੱਡਾ। ਇਹ ਤੋਰ ਦੇਗੇ ਜੀ ਲੰਬੀ ਜਿਹਾ ਇਹਨੂੰ ਫਿਰ। ਆਰਡਰ ਤੇ ਨਾੜਾਂ ਨੂੜਾਂ ਵੀ ਫੁੱਲ ਨੇ ਤੇ ਸਮਾਂ ਹੈਗਾ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਇਹਦਾ ਆ ਗਿਆ ਸੱਜਣੋ ਫੁੱਲ ਵੱਡਾ ਹੀ ਆ ਗਿਆ। ਇੱਥੋਂ ਦਿਖਾ ਦੀ ਗਰੀ ਓਏ, ਕੱਦ ਫੁੱਲ ਵੱਡਾ ਆ ਗਿਆ, ਲੰਬੀ ਵੀ ਫੁੱਲ ਆ।
ਬਸ
ਇੱਥੇ ਰੋਕ ਲਾ, ਇਹ ਰੁਕਦੀ ਆ ਇਹ ਇੱਥੋਂ ਗੈਰੀ ਫੇਸ ਕੁਆਲਿਟੀ ਦੇ ਮਾਰਦੇ ਹੋਏ।
ਬਸ ਬਸ ਬਸ
ਸਿੰਘ ਵੀ ਝੋਟੀ ਨੂੰ ਜੱਚਦਾ ਜੇ ਗੱਲਬਾਤ ਕਰ ਲਈਏ, ਕੱਦ ਵਿੱਡ ਵੀ ਫੁੱਲ ਡਬਲ ਆ।
ਬਸ
ਪਰੇਸ਼ਾਨ ਨਾ ਕਰ, ਲਿਆ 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 ਬੱਚੇ ਕਿ ਨਹੀਂ ਲਿਆ, ਪਰੇਸ਼ਾਨ ਨਾ।
ਬਸ ਬਸ। ਸੰਗਲ ਪਾਏ ਹੋਈ ਜੀ, ਸੰਗਲਾਂ ਕਰਕੇ ਕਰਦੀ ਆ।
ਠੀਕ ਆ ਗੱਲ।
ਬਸ।
ਹਾਂ, ਤੇ ਅਗਲੇ ਬੰਨੇ ਆਰਡਰ ਵੀ ਕੱਟ ਵਾਲਾ ਆ ਗਿਆ ਤੇ ਇਸ ਦਾ ਸੂਆ ਆ ਗਿਆ 15 ਤੋਂ 20 ਦਿਨ ਦਾ। ਤੇ ਦੁੱਧ ਕੇ ਜੀ ਹੁਣ ਤਿਆਰ ਕਿੰਨਾ ਇਹ ਥੱਲੇ?
ਦੁੱਧ ਤਾਂ ਮੈਂ 15 ਕਿਲੋ ਚੋ ਕੇ ਲਿਆਈ ਮਾਲਕ ਦੇ ਘਰੋਂ ਜੀ।
ਠੀਕ ਆ ਜੀ।
ਮੰਨ ਲਓ ਉੱਪਰ ਆ ਕਰ ਗਈ, ਹੁਣ 13 14 ਕਿਲੋ ਦੁੱਧ ਹੈਗਾ ਹੈ।
ਦੁੱਧ ਆਪਾਂ ਲੈ ਕੇ ਆਏ ਸੀ 15 ਕਿਲੋ ਤੋਲ ਕੇ।
ਤੋੜ ਕੇ ਲੈ ਕੇ ਆਏ ਘਰੋਂ ਮਾਲਕ ਦੇ।
ਠੀਕ ਆ, ਹੁਣ ਕਿੰਨਾ ਇਹਦੇ ਥੱਲੇ ਤਿਆਰ?
ਹੁਣ ਮੰਨ ਕੇ ਚੱਲੋ ਬਈ 13 ਦੇ ਤੋਂ ਵੱਧ ਵੱਧ ਦੁੱਧ ਹੈਗਾ, ਵੀ 13.5 ਮੇਰੇ ਵਿੱਚ 14 ਵੀ ਹੋ ਜੇ।
13.5 ਤੋਂ 14 ਕਿਲੋ
ਹਾਂ, ਆਪਾਂ 13 ਕਿਲੋ ਕਹਿ ਕੇ ਦਿੰਨੇ ਆ।
ਹਾਲ ਫਿਲਹਾਲ ਹੈਗਾ।
ਹਾਂ, 13 ਕਿਲੋ ਕਹਿ ਕੇ ਦਿੰਨੇ ਆਪਾਂ।
ਠੀਕ ਆ ਗੱਲ।
ਹਾਂ ਬਸ।
ਹਾਂ, ਬੰਨੇ ਹੋ ਜਾ ਮਾੜਾ ਜਿਹਾ। 13 ਕਿਲੋ ਬਾਈ ਕਹਿੰਦਾ ਅੱਜ ਆਪਾਂ ਕਹਿ ਕੇ ਦੇਵਾਂਗੇ।
ਲੈ
ਕੱਦ ਫੁੱਲ ਵੱਡਾ ਤੇ ਲੰਬੀ ਲੁੰਬੀ ਦਾ ਕੋਈ ਅੰਤ ਨਹੀਂ ਹੋਈਗਾ ਜੀ। ਇੱਧਰ ਗਾਂਹ ਵਾਲੇ ਬੰਨੇ ਹੋ ਜਾ, ਇੱਥੋਂ ਦਿਖਾ ਦੇ ਕਰੀ।
ਲਓ ਜੀ, ਲਓ ਜੀ।
ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਬਹੁਤ ਚੰਗੀ ਜੀ।
ਚਬਾਈ ਦੀ ਚੰਗੀ, ਸੂਆ ਦੂਜਾ, ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਦਾ 16 17 ਕਿਲੋ ਦੁੱਧ ਤਾਂ ਪਾਉਣਾ ਚਾਹੀਦਾ, 17 ਕਿਲੋ ਦੁੱਧ ਨੂੰ।
ਠੀਕ ਆ ਗੱਲ।
ਹਾਂ, ਉਹਦਾ ਛੇਵਾ ਵੀਰੇ। ਹੁਣ ਮੇਰੇ ਕੋਲ ਤਾਂ ਦਾਣਾ ਟੱਪਾ ਕਿਹੜਾ ਸਾਹਮਣੇ ਪਿਆ, ਆਪਾਂ ਕਿਹੜਾ ਲੁੱਕ ਰੱਖਣਾ ਪਈਆਂ ਨੇ, ਕਹੇ ਜਾ ਪਾਉਣੇ ਆ।
ਠੀਕ ਆ ਗੱਲ। ਠੀਕ ਆ।
ਹੁਣ ਗਾਂ ਖਰਾਕ ਦੇ ਹਿਸਾਬ ਸਿਰ ਤੇ ਕਹੀ ਜੀ ਪਾਊਗਾ, ਉਹ ਕੱਢ ਲੂਗਾ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਦੇ ਦਾਂ 160 ਦੀ ਦੇ ਦਾਂਗੇ ਜੀ,
ਇਹਦਾ 1.60 ਜ਼ਿਆਦਾ ਲੱਗਿਆ ਇਹਦਾ, ਹੋਰ ਇਹਦਾ ਘੱਟ ਕਰ, ਹੋਰ ਕਰਦੇ ਜਮੀ ਵੇਚਣ ਵਾਲਾ ਕੰਮ ਹੀ ਕਰਦੇ ਜਮੀ ਪੂਰੇ ਦੀ।
ਮਾਨਤਾਨ ਕਰ ਦਾਂਗੇ ਜੀ। ਡੇਢ ਦੀ ਦੇ ਦਾਂਗੇ ਜੀ। ਹਾਂਜੀ।
ਇਹ ਝੋਟੀ ਬਾਈ ਕਹਿੰਦਾ ਦੇ ਦਾਂਗੇ 1.5 ਲੱਖ ਦੀ। ਕੱਦ ਫੁੱਲ ਵੱਡਾ, ਲੰਬਾਈ ਫੁੱਲ ਹੈ ਤੇ ਦੁੱਧ ਬਾਈ ਕਹਿੰਦਾ 15 ਲੀਟਰ ਲਿਆਂਦਾ ਤੋਲ ਕੇ।
ਪੂਛ ਪਾਛ ਸਾਰਾ ਦੇਖੋ, ਸਾਰਾ ਕੁਝ ਨਿਗਾਹ ਮਾਰ ਲਓ।
ਤੇ ਫਿਲਹਾਲ ਬਾਈ ਕਹਿੰਦਾ ਵੀ ਕਹਾਂਗੇ 13, ਪਰ ਮਿਲੂਗਾ ਜਦੋਂ ਕੋਈ ਸੱਜਣ ਚੋਣ ਆਊ, ਬਾਈ ਕਹਿੰਦਾ 14 ਦੇ ਏੜ ਗੇੜ ਹੀ ਮਿਲੂਗਾ ਦੁੱਧ ਦੇ ਥੱਲੇ।
ਚਲੋ।
ਦੁੱਧ ਬਾਈ ਕਹਿੰਦਾ ਇਹਦੇ ਥੱਲੇ ਮਿਲੂ 14 ਦਾ ਏੜ ਗੇੜ। ਸੂਆ ਆ ਗਿਆ ਦੂਜਾ, ਸ਼ਕੀਨ ਕੱਟੀ ਤੁਹਾਡੇ ਸਾਹਮਣੇ ਆ ਬਾਈ। ਇਹ ਬਾਈ ਕਹਿੰਦਾ ਦੇ ਦਿਆਂਗੇ ਆਪਾਂ 1.5 ਲੱਖ ਰੁਪਏ ਦੀ। ਨੰਬਰ ਬੋਲ ਦਿਓ ਜੀ।
97795 6218 ਜੀ।
ਹਾਂਜੀ, 97795 62218 ਸੱਜਣੋ ਬਾਈ ਦਾ ਨੰਬਰ ਹੈ।
ਹਾਂਜੀ।
ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਸੰਪਰਕ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।